ਸਿੱਖਿਆ ਕ੍ਰਾਂਤੀ ਲੈ ਕੇ ਆਈ ਭਗਵੰਤ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ। ਬਹੱਤਰ ਪ੍ਰਾਇਮਰੀ ਅਧਿਆਪਕਾਂ ਨੂੰ ਫਿਨਲੈਂਡ ਵਿਖੇ ਇੱਕੀ ਦਿਨਾਂ ਦੀ ਟ੍ਰੇਨਿੰਗ ਦੇ ਲਈ ਭੇਜਿਆ ਗਿਆ। ਇੱਕ ਸੌ ਅਠਾਨਵੇਂ ਪ੍ਰਿੰਸੀਪਲ ਅਤੇ ਸਿੱਖਿਆ ਪ੍ਰਸ਼ਾਸਨ ਨੂੰ ਟ੍ਰੇਨਿੰਗ ਦੇ ਲਈ ਸਿੰਗਾਪੁਰ ਭੇਜਿਆ ਗਿਆ। ਇੱਕ ਸੌ ਪੰਜਾਹ ਹੈੱਡਮਾਸਟਰ ਨੂੰ ਟ੍ਰੇਨਿੰਗ ਦੇ ਲਈ I am Ahmedabad ਭੇਜਿਆ ਗਿਆ।
ਇਸ ਵਕਤ ਬਹੱਤਰ ਸਾਡੇ ਟੀਚਰ ਜਿਹੜੇ ਨੇ ਫਿਨਲੈਂਡ 'ਚ ਨੇ। ਤੁਰਕੂ ਯੂਨੀਵਰਸਿਟੀ ਹੈ ਮੰਨੀ ਪਰਮੰਨੀ, ਜਿੱਥੇ ਟ੍ਰੇਨਿੰਗ ਸੈਂਟਰ ਚੱਲਦਾ ਹੈ, ਪੂਰੀ ਦੁਨੀਆ ਤੋਂ ਉੱਥੇ ਟੀਚਰਸ ਆਉਂਦੇ ਨੇ।
ਜੋਇਫੁਲ ਲਰਨਿੰਗ, ਇਮੋਸ਼ਨਲ ਇੰਟਰੈਕਸ਼ਨ ਦੀ ਗੱਲ ਕੀਤੀ, ਟਰਾਂਸਫਰ ਸਕਿੱਲ ਦੀ ਗੱਲ ਕੀਤੀ। ਅਸੀਂ ਜਿੰਨਾ ਕੁਝ ਵੀ ਉੱਥੋਂ ਸਿੱਖ ਕੇ ਆਏ, ਉਸ ਨੂੰ ਆਪਣੇ ਸਕੂਲ ਤੇ ਇਨ ਬਿਨ ਲਾਗੂ ਕਰਨ ਦੀ ਪੂਰੀ ਕੋਸ਼ਿਸ਼ ਕਰ ਰਹੇ ਹਾਂ।
ਸਾਡਾ ਬੇਸ ਪ੍ਰਾਇਮਰੀ ਦਾ ਪੰਜਾਬ ਦਾ ਇੰਨਾ ਵਧੀਆ ਬਣ ਜੇ, ਅੱਗੇ ਫਿਰ ਸਾਨੂੰ ਸੋਚ ਨਹੀਂ ਰਹਿਣੀ। ਬੇਸ ਵਧੀਆ ਬਣ ਗਿਆ ਤਾਂ ਫਿਰ ਮਿਡਲ 'ਚ, ਹਾਈ 'ਚ ਉਹਨਾਂ ਦੇ ਆਪਣੀ ਪਰਸਨੈਲਿਟੀ ਬਦਲ ਜਾਣੀ।
ਮੈਂ ਮਾਣਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਸੁਪਨੇ ਨੂੰ ਦਿਲੋਂ ਸਲਾਮ ਕਰਦਾ ਹਾਂ, ਜਿਸ ਨੇ ਇਹ ਉੱਦਮ ਕੀਤਾ ਕਿ ਪ੍ਰਾਇਮਰੀ ਦੇ ਅਧਿਆਪਕਾਂ ਨੂੰ ਫਿਨਲੈਂਡ ਵਰਗੀ ਧਰਤੀ ਤੋਂ ਸਿੱਖਿਆ ਪ੍ਰਾਪਤ ਕਰਨ ਦਾ ਮੌਕਾ ਦਿੱਤਾ ਹੈ।
ਹੁਣ ਪੰਜਾਬ ਸਰਕਾਰ ਹਰ ਕੀਤਾ ਵਾਅਦਾ ਪੂਰਾ ਕਰ ਰਹੀ ਹੈ। ਇਹੀ ਤਾਂ ਹੈ ਸੁਪਨਿਆਂ ਦਾ ਪੰਜਾਬ, ਸਾਡਾ ਪੰਜਾਬ।
ਬਸੰਤ ਤਾਂ ਬਹੁਤ ਵਧੀਆ ਤਰੀਕੇ ਨਾਲ ਮਨਾਉਣੀ ਚਾਹੀਦੀ ਹੈ ਆਪਾਂ ਨੂੰ, ਤੇ ਇੱਕ ਹੀ ਇਹਦੇ ਵਿੱਚ ਜਿਹੜੀ ਬੈਡ ਹੈਬਿਟ ਹੈਗੀ ਆ, ਜਿਹੜੀ ਆ ਕੁਝ ਸਾਲਾਂ ਤੋਂ, ਚਾਰ ਪੰਜ ਸਾਲਾਂ ਤੋਂ ਜਿਹੜੀ ਚਾਈਨਾ ਡੋਰ ਦੀ ਵਰਤੋਂ ਹੋ ਰਹੀ ਆ, ਇਹ ਆਪਾਂ ਨੂੰ ਅਵੋਇਡ ਕਰਨੀ ਚਾਹੀਦੀ ਆ। ਅੱਜ ਕੱਲ੍ਹ ਬਾਜ਼ਾਰਾਂ 'ਚ ਸ਼ਰੇਆਮ ਚਾਈਨਾ ਡੋਰ ਵਿਕੀ ਜਾਂਦੀ ਆ, ਲੋਕੀ ਸਕੂਲਾਂ ਵਿੱਚ ਵੇਚੀ ਜਾਂਦੇ ਆ, ਸਕੂਲ ਡਰਾਈਵਰ ਵੇਚੀ ਜਾਂਦੇ ਆ, ਬਹੁਤ ਤਰ੍ਹਾਂ ਦੇ ਹੈਗੇ ਆ। ਮੇਰੇ ਕੋਲ ਵੀ ਆਫਰਸ ਆਏ ਸੀ, ਪਰ ਮੈਂ ਇੱਕ ਪ੍ਰਣ ਕੀਤਾ ਸੀ। ਮੈਂ ਬਹੁਤ ਸਾਰੀਆਂ ਵੀਡੀਓ ਦੇਖੀਆਂ ਸੋਸ਼ਲ ਮੀਡੀਆ ਤੇ, ਜਿਹਦੇ ਵਿੱਚ ਬਹੁਤ ਸਾਰੇ ਲੋਕ ਚਾਈਨਾ ਡੋਰ ਕਿਸੇ ਨਾਲ ਗਲਾ ਕੱਟ ਗਿਆ ਕਿਸੇ ਦੇ, ਇੱਥੇ ਫਿਰ ਗਈ ਡੋਰ, ਤੇ ਕਈਆਂ ਦੀ ਤਾਂ ਮ੍ਰਿਤੂ ਹੋ ਗਈ, ਉਹ ਮੌਤ ਦੇ ਲੜ ਲੱਗ ਗਏ। ਤੇ ਆਪਾਂ ਨੂੰ ਜਿਹੜਾ ਇਹ ਹੈ ਨਾ ਬਹੁਤ ਹੀ ਘਾਤਕ ਹੈਗਾ ਜਿਹੜਾ ਆਪਣਾ ਹਥਿਆਰ ਵਾ, ਇਹ ਆਪਾਂ ਨੂੰ ਬੱਚਿਆਂ ਦੇ ਹੱਥ ਵਿੱਚ ਨਹੀਂ ਦੇਣਾ ਚਾਹੀਦਾ। ਆਪਣੇ ਕੋਲ ਇੱਕ ਹੀ ਜਿਹੜਾ ਬਸੰਤ ਆ, ਉਹ ਸਾਰਿਆਂ ਨੂੰ ਰਲ ਮਿਲ ਕੇ ਮਨਾਉਣਾ ਚਾਹੀਦਾ, ਵਧੀਆ ਤਰੀਕੇ ਨਾਲ ਮਨਾਉਣਾ ਚਾਹੀਦਾ, ਕੋਈ ਹੁੱਲੜਬਾਜ਼ੀ ਨਹੀਂ ਕਰਨੀ ਚਾਹੀਦੀ। ਪਤੰਗਾਂ ਦਾ ਤਿਉਹਾਰ ਆ, ਆਪਣਾ ਇੰਜੋਏ ਕਰੋ। ਲੋਕ ਦੂਰੋਂ ਦੂਰੋਂ ਫਿਰੋਜ਼ਪੁਰ ਚ ਬਸੰਤ ਮਨਾਉਣ ਆਉਂਦੇ ਆ। ਮੈਂ ਵੀ ਆਪਣੇ ਬੇਟੇ ਨਾਲ ਅੱਜ ਆਇਆ ਵਾਂ, ਤੇ ਮੈਂ ਇਹ ਪਹਿਲਾਂ ਇਹ ਜਿੱਦ ਕਰਦਾ ਸੀ ਕਿ ਮੈਨੂੰ ਲੈ ਕੇ ਦਿਓ ਚਾਈਨਾ ਡੋਰ, ਪਰ ਮੈਂ ਇਹਨੂੰ ਸਮਝਾਇਆ ਜਦੋਂ ਤੇ ਇਹ ਮੰਨ ਗਿਆ। ਆਪਾਂ ਨੂੰ ਸਮਝਾਉਣਾ ਚਾਹੀਦਾ ਬੱਚਿਆਂ ਨੂੰ, ਕਿਉਂਕਿ ਬੱਚੇ ਜੇ ਆਪਾਂ ਸਮਝਾਵਾਂਗੇ, ਆਪਾਂ ਖਰੀਦਾਂਗੇ ਨਾ ਤਾਂ ਨਾ ਕੋਈ ਵੇਚੂਗਾ। ਲੋਕੀ ਕਹਿੰਦੇ ਜੀ ਉਹ ਵੇਚਦਾ, ਉਹ ਵੇਚਦਾ, ਜਦੋਂ ਆਪਾਂ ਖਰੀਦਦਾਰ ਹਟ ਜਾਂਗੇ ਤਾਂ ਕੋਈ ਵੇਚ ਹੀ ਨਹੀਂ ਸਕਦਾ। ਜਦੋਂ ਖਰੀਦਦਾਰ ਹੀ ਹੈ ਨਹੀਂ ਗੇ ਤੇ ਉਹ ਚੀਜ਼ ਲਊ ਕੌਣ? ਤੇ ਆਪਾਂ ਨੂੰ ਵਧੀਆ ਤਰੀਕੇ ਨਾਲ ਬਸੰਤ ਮਨਾਉਣੀ ਚਾਹੀਦੀ ਆ।
ਜਿਹੜੀ ਆਮ ਡੋਰਾਂ ਬਹੁਤ ਸਾਰੀਆਂ ਹੈਗੀਆਂ ਆ, ਵੇਖੋ ਇੱਥੇ ਡੋਰਾਂ ਕਾਫੀ ਜਿਹੜੀਆਂ ਬਾਜ਼ਾਰ ਵਿੱਚ ਲੱਗੀਆਂ ਹੋਈਆਂ। ਆਪਾਂ ਨੂੰ ਇਹ ਡੋਰਾਂ ਦੀ ਵਰਤੋਂ ਕਰਨੀ ਚਾਹੀਦੀ ਜਿਹੜੀ ਕਿਸੇ ਵਾਸਤੇ ਹਾਨੀਕਾਰਕ ਨਾ ਹੋਵੇ ਤੇ ਇੰਜੋਏ ਕਰੋ। ਬਹੁਤ ਹੀ ਵਧੀਆ ਚਹਿਲ ਪਹਿਲ ਹੋਈ ਪਈ ਆ ਪੂਰੇ। ਅਸੀਂ ਵੀ ਗੁੱਡੇ ਲੈਣ ਆਏ ਆ ਜੀ ਤੇ ਬਹੁਤ ਅਹ, ਮੈਂ ਬਾਜ਼ਾਰ 'ਚ ਜਦੋਂ ਅ, ਘਰ ਤੋਂ ਆ ਰਿਹਾ ਸੀ, ਬਹੁਤ ਜ਼ਿਆਦਾ ਡੀਜੇ ਵਗੈਰਾ ਲੱਗੇ ਹੋਏ ਆ, ਲੋਕ ਦੂਰੋਂ ਦੂਰੋਂ ਆਏ ਹੋਏ ਆ ਪੂਰੇ ਫਿਰੋਜ਼ਪੁਰ 'ਚ ਤੇ ਟ੍ਰੈਫਿਕ ਪੂਰਾ ਜਾਮ ਆ ਫਿਰੋਜ਼ਪੁਰ ਫਿਰੋਜ਼ਪੁਰ ਵਿੱਚ, ਕਿਸੇ ਲੰਘਣ ਦੀ ਜਗ੍ਹਾ ਨਹੀਂ ਹੈਗੀ। ਬਾਹਰ ਵੀ ਤੁਸੀਂ ਨਿਗਾਹ ਮਾਰ ਸਕਦੇ ਹੋ, ਬਹੁਤ ਵਧੀਆ ਚੱਲ ਰਿਹਾ ਜੀ। ਤੇ ਆ ਮੇਰਾ ਬੇਟਾ ਹੈਗਾ ਜੀ ਤੇ ਤੁਸੀਂ ਇਹਨਾਂ ਨਾਲ ਵੀ ਗੱਲ ਕਰ ਸਕਦੇ ਹੋ ਤੇ ਅਸੀਂ ਗੁੱਡੇ ਲੈਣ ਆਏ ਆ ਤੇ ਬਹੁਤ ਵਧੀਆ ਲੱਗ ਰਿਹਾ ਜੀ ਸਾਨੂੰ।
ਜੀ, ਕਿੱਥੋਂ ਆਏ ਹੋ ਤੁਸੀਂ?
ਅ, ਮੈਂ ਇੰਗਲੈਂਡ ਤੋਂ ਭਾਜੀ।
ਇੰਗਲੈਂਡ ਤੋਂ ਸਪੈਸ਼ਲ ਬਸੰਤ ਮਨਾਉਣ ਲਈ ਆਏ ਹੋ?
ਬਸੰਤ ਵੀ ਤੇ ਪਰਿਵਾਰ ਨੂੰ ਮਿਲਣਾ ਹੈ, ਮੈਂ ਬਾਈ ਤੇਈ ਸਾਲ ਬਾਅਦ ਆਇਆ।
ਤਾਂ ਕਿਸ ਤਰ੍ਹਾਂ ਦਾ ਫਿਰੋਜ਼ਪੁਰ ਦਾ ਮਾਹੌਲ ਲੱਗਾ ਬਸੰਤ ਦਾ?
ਤੇ ਵਧੀਆ ਲੱਗਾ ਜੀ। ਉੱਦਾਂ ਸਾਡਾ ਪਿੰਡ ਇੱਥੋਂ ਬਾਈ ਕਿਲੋਮੀਟਰ ਤੇ ਮੈਂ ਵੀ ਛੋਟਾ ਸੀ ਜੇ ਚਲੇ ਗਿਆ ਬਾਹਰ, ਤੇ ਹੁਣ ਪਹਿਲਾਂ ਪਿੰਡਾਂ 'ਚ ਮਨਾਈ ਦੀ, ਸ਼ਹਿਰ 'ਚ ਹੁਣ ਪਹਿਲੀ ਵਾਰੀ ਮਨਾਉਣ ਲੱਗਿਆ ਭਰਾ ਮੇਰੇ ਕੋਲ। ਵਧੀਆ ਲੱਗਾ ਮਾਹੌਲ ਬਹੁਤ ਵਧੀਆ ਜੀ।
ਬਾਹਰ ਵੀ ਬਸੰਤ ਮਨਾਉਂਦੇ ਆ ਜਾਂ ਇਸ ਤਰ੍ਹਾਂ ਦਾ ਮਾਹੌਲ ਹੁੰਦਾ?
ਅਹ ਬਸੰਤ ਤੇ ਨਹੀਂ, ਪਰ ਉੱਥੇ ਜਿੱਦਾਂ ਦੀਵਾਲੀ ਦੂਲੀ ਮਨਾਉਂਦੇ ਸੀ। ਬਸੰਤ ਕਾਈਟ ਫੈਸਟੀਵਲ ਨਹੀਂ ਹੈਗਾ, ਪਰ ਉੱਦਾਂ ਅਹ, ਜਿੱਦਾਂ ਸੀ ਸਾਈਡ ਜਾ ਕੇ ਤੁਸੀਂ ਕਰ ਸਕਦੇ ਥੋੜਾ ਬਹੁਤ ਆਪਦਾ ਸ਼ੌਕ ਪੂਰਾ, ਪਰ ਇਹ ਆਹ ਸਟਾਈਲ ਨਹੀਂ ਹੈਗਾ ਉੱਥੇ। ਹਾਂਜੀ।
ਚਾਈਨਾ ਡੋਰ ਨੂੰ ਲੈ ਕੇ ਕੀ ਮੈਸੇਜ ਦੇਣਾ ਚਾਹੋਗੇ?
ਚਾਈਨਾ ਡੋਰ ਜੀ, ਮੈਂ ਵੀ ਹੁਣ ਹੀ ਸੁਣਿਆ ਵੀ ਕਾਫੀ ਖਤਰਨਾਕ ਆ ਨਾ, ਬੰਦੇ ਦੇ ਗਲ ਗੁਲ ਤੇ ਲੱਗ ਜਾਂਦੀ ਆ ਤੇ ਡੈਥ ਵੀ ਹੋਈ ਬਹੁਤ ਲੋਕਾਂ ਦੀ। ਤੇ ਅਸੀਂ ਸਗੋਂ ਆਪਸ ਵਿੱਚ ਹੀ ਗੱਲਾਂ ਕਰਦੇ ਦੋਵੇਂ ਭਾਈ, ਮੈਂ ਕਿਹਾ ਆਪਾਂ ਨਹੀਂ ਲੈਣੀ ਹੈਗੀ ਹੈ ਨਾ, ਕਿਉਂਕਿ ਮਾਂ ਪਿਓ ਦਾ ਫਰਜ਼ ਬਣਦਾ ਬੱਚਿਆਂ ਨੂੰ ਹਨਾ ਨਾ ਲੈ ਕੇ ਦੇਣ। ਉਹ ਜਿਹੜੇ ਵੱਡੇ ਆ ਉਹਨਾਂ ਨੂੰ ਵੀ ਇਹ ਮਾਂ ਪਿਓ ਦੇ ਬਣਦਾ ਵੀ ਨਾ ਵਰਤਣ ਦੇਣ। ਬਾਅਦ ਵਿੱਚ ਪੁਲਿਸ ਵੀ ਚੈੱਕ ਕਰਦੀ ਆ, ਫਿਰ ਪ੍ਰੋਬਲਮ ਹੁੰਦੀ ਹੈ ਨਾ ਇਹ। ਨਾਲੇ ਲੋਕਾਂ ਦਾ ਪਤਾ ਹੀ ਨੁਕਸਾਨ ਇਸ ਚੀਜ਼ ਦੇ ਵਿੱਚ ਹੈ ਨਾ, ਕੱਲ ਨੂੰ ਕੋਈ ਹਨੀ ਹਬੀ ਨਬੀ ਹੋ ਜੇ ਤੇ ਫੇਰ ਆਪਾਂ ਪਛਤਾਉਣੇ ਹਨਾ ਜੀ। ਤੇ ਜੇ ਆਪਾਂ ਹੀ ਸਾਰੇ ਸੇਫ ਚੱਲਾਂਗੇ ਤੇ ਦੂਸਰੀ ਨਾਰਮਲ ਵਰਤ ਲਓ ਕਿ ਨਹੀਂ, ਜ਼ਰੂਰੀ ਬਾਹਲੀ ਡੇਂਜਰ ਚੀਜ਼ ਆਪਾਂ ਯੂਜ਼ ਕਰਨੀ ਹੈ। ਤੇ ਹੁਣ ਮਾਂ ਪਿਓ ਪਿਓ ਦਾ ਫਰਜ਼ ਬਣਦਾ ਜੀ, ਤੁਸੀਂ ਕਿੱਦਾਂ ਤੁਸੀਂ ਹਨਾ।
ਵਾਧੂ ਜਿਵੇਂ ਭੀੜ ਭੀੜ ਵਾਲਾ ਮਾਹੌਲ ਹੈ, ਕਿਉਂਕਿ ਲੋਕ ਚਾਈਨਾ ਡੋਰ ਵੀ ਵਰਤਦੇ ਨੇ, ਉਹ ਲੈਣ ਵੀ ਆਏ ਨੇ, ਪਤੰਗ ਲੈਣ ਆਏ ਨੇ, ਕਿਉਂਕਿ ਕੱਲ ਬਸੰਤ ਆ।
ਹੂੰ, ਤਾਂ ਕਿਹੜੀ ਡੋਰਾ ਲਈ ਹੈ?
ਮੈਂ ਪਾਂਡਾ ਹੀ ਲਈ ਆ।
ਪਾਂਡਾ ਤਾਂ ਪਤੰਗ ਲਏ ਆ?
ਹਾਂਜੀ, ਲੈ ਲਏ।
ਉਡਾਓਗੇ ਕੱਲ ਨੂੰ?
ਹਾਂਜੀ।
ਅਹ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਚਾਈਨਾ ਡੋਰ ਨੂੰ ਲੈ ਕੇ?
ਚਾਈਨਾ ਡੋਰ ਤੇ ਇੱਕ ਹੱਥ ਤੇ ਜਿਵੇਂ ਹਥਿਆਰ ਹੁੰਦਾ ਨਾ, ਉਵੇਂ ਹੁੰਦਾ ਹੱਥ 'ਚ ਫੜਿਆ ਹਥਿਆਰ। ਆਪਾਂ ਨੂੰ ਚਾਈਨਾ ਡੋਰ ਨਾਲ ਪਤੰਗ ਨਹੀਂ ਉਡਾਉਣੇ ਚਾਹੀਦੇ, ਕਿਉਂਕਿ ਚਾਈਨਾ ਡੋਰ ਹਾਰਮਫੁਲ ਹੈ, ਜਿਹੜਾ ਸ- ਇਨਸਾਨਾਂ ਨੂੰ ਹਾਰਮਫੁਲ ਕਰਦੀ ਹੈ ਤੇ ਉਹਨਾਂ ਨੂੰ ਉਡਾਉਣੇ ਚਾਹੀਦੇ, ਬੱਚਿਆਂ ਨੂੰ ਵੀ ਕਹਿਓ।